ਜਿਸ ਪਾਣੀ ਨੂੰ ਭਾਰਾ ਜਾਂ ਖਾਰਾ ਕਿਹਾ ਜਾਂਦਾ ਹੈ ਜਾਂ ਜਿਸ ਪਾਣੀ ਨਾਲ ਛੇਤੀ ਕੱਪੜੇ ਨਹੀਂ ਨਿੱਖਰਦੇ ਜਾਂ ਸਿਰ ਜਲਦੀ ਨਹੀਂ ਨਿੱਖਰਦਾ, ਉਸ ਪਾਣੀ ਵਿੱਚ ਜ਼ਿਆਦਾਤਰ ਮੈਗਨੀਸ਼ੀਅਮ ਅਤੇ ਕੈਲਸ਼ੀਅਮ ਹੀ ਜ਼ਿਆਦਾ ਹੁੰਦਾ ਹੈ। ਆਮ ਤੌਰ 'ਤੇ ਇੱਕ ਗਲਾਸ ਭਾਰੇ ਪਾਣੀ 'ਚੋਂ 5 ਤੋਂ 10 ਮਿਲੀਗ੍ਰਾਮ ਮੈਗਨੀਸ਼ੀਅਮ ਹੁੰਦਾ ਹੈ ਅਤੇ ਇੱਕ ਆਮ ਆਦਮੀ ਵਾਸਤੇ 350 ਮਿਲੀਗ੍ਰਾਮ ਮੈਗਨੀਸ਼ੀਅਮ ਰੋਜ਼ਾਨਾ ਚਾਹੀਦਾ ਹੈ। ਲੇਕਿਨ ਪੀਣਯੋਗ ਤੇ ਮਿੱਠੇ ਪਾਣੀ ਵਿੱਚ ਵੀ ਕੈਲਸ਼ੀਅਮ, ਆਇਰਨ ਆਦਿ ਦੇ ਨਾਲ ਮੈਗਨੀਸ਼ੀਅਮ ਵੀ ਲੋੜੀਂਦੀ ਮਾਤਰਾ ਵਿੱਚ ਹੁੰਦਾ ਹੈ, ਜਦੋਂ ਕਿ ਬੋਤਲਬੰਦ ਜਾਂ ਆਰਓ ਫਿਲਟਰ ਪਾਣੀ ਵਿੱਚ ਇਹ ਨਹੀਂ ਹੁੰਦਾ। ਬਹੁਤ ਬਿਮਾਰੀਆਂ ਵਿੱਚ ਮੈਗਨੀਸ਼ੀਅਮ ਸਲਫੇਟ ਦਵਾਈ ਵਜੋਂ ਦਿੱਤਾ ਜਾਂਦਾ ਹੈ। ਖਾਸ ਕਰਕੇ ਐਨਐਕਸਟੀ ਵਿੱਚ ਔਰਤਾਂ ਨੂੰ 300 ਅਤੇ ਮਰਦਾਂ ਨੂੰ 400 ਮਿਲੀਗ੍ਰਾਮ ਰੋਜ਼ਾਨਾ ਦਿੱਤਾ ਜਾਂਦਾ ਹੈ। ਅਸਲ ਵਿੱਚ ਮੈਗਨੀਸ਼ੀਅਮ ਉਸ ਮੈਲਾਟੋਨਿਨ ਹਾਰਮੋਨ ਨੂੰ ਸਹੀ ਤਰ੍ਹਾਂ ਰਿਸਣ ਲਾਉਂਦਾ ਹੈ, ਜੋ ਵਿਅਕਤੀ ਦੇ ਸਮੇਂ ਸਿਰ ਸੌਣ ਅਤੇ ਜਾਗਣ ਨੂੰ ਠੀਕ ਕਰਦਾ ਹੈ। ਇਹ ਨਰਵਸ ਸਿਸਟਮ ਦਾ ਤਣਾਅ ਘਟਾ ਕੇ ਸਰੀਰ ਤੇ ਮਨ ਨੂੰ ਸ਼ਾਂਤ ਕਰਕੇ ਨੀਂਦ ਲਈ ਤਿਆਰ ਕਰਦਾ ਹੈ, ਕਿਉਂਕਿ ਮੈਗਨੀਸ਼ੀਅਮ ਹੀ ਐਸੇ ਨਿਊਰੋਟਰਾਂਸਮਿਟਰਜ਼ ਨੂੰ ਦਿਮਾਗ ਵਿੱਚ ਬਣਨ ਲਾਉਂਦਾ ਹੈ, ਜੋ ਵਿਅਕਤੀ ਨੂੰ ਹੌਸਲਾ ਰੱਖਣ, ਚੜ੍ਹਦੀ ਕਲਾ 'ਚ ਰਹਿਣ, ਸ਼ਾਂਤ ਰਹਿਣ ਅਤੇ ਖੁਸ਼ ਰਹਿਣ ਲਈ ਚਾਹੀਦੇ ਹਨ। ਜਿਨ੍ਹਾਂ ਲੋਕਾਂ ਵਿੱਚ ਮੈਗਨੀਸ਼ੀਅਮ ਦੀ ਮਾਤਰਾ ਘੱਟ ਹੁੰਦੀ ਹੈ, ਉਹਨਾਂ ਵਿੱਚ ਦਿਲ ਦੇ ਦੌਰੇ ਦਾ ਖਤਰਾ 50% ਵੱਧ ਜਾਂਦਾ ਹੈ। ਮੈਗਨੀਸ਼ੀਅਮ ਦਿਲ ਦੀਆਂ ਕਈ ਹੋਰ ਬਿਮਾਰੀਆਂ ਦੇ ਖਤਰੇ ਨੂੰ ਵੀ ਘੱਟ ਕਰਦਾ ਹੈ। ਇਹ ਸਿਰ ਦਰਦ ਅਤੇ ਮਾਈਗ੍ਰੇਨ ਦੇ ਅਟੈਕ ਦੀ ਗਿਣਤੀ ਘਟਾਉਣ ਵਿੱਚ ਸਹਾਇਕ ਹੈ। ਉਂਝ ਮੈਗਨੀਸ਼ੀਅਮ ਦੀ ਘਾਟ ਕਾਰਨ ਸਰੀਰਕ ਲੱਛਣ ਵੀ ਕਾਫੀ ਉੱਭਰਦੇ ਹਨ। ਮੈਗਨੀਸ਼ੀਅਮ ਦੀ ਘਾਟ ਦਾ ਪਤਾ ਲਗਾਉਣ ਲਈ ਖੂਨ ਦਾ ਟੈਸਟ ਕੀਤਾ ਜਾਂਦਾ ਹੈ, ਪਰ ਇਹ ਵੀ ਪੂਰੀ ਤਰ੍ਹਾਂ ਭਰੋਸੇਯੋਗ ਨਹੀਂ ਹੈ। ਮੈਗਨੀਸ਼ੀਅਮ ਦੀ ਕਮੀ ਨਾਲ ਕਈ ਸਰੀਰਕ ਅਤੇ ਮਾਨਸਿਕ ਲੱਛਣ ਪੈਦਾ ਹੋ ਜਾਂਦੇ ਹਨ, ਜਿਵੇਂ ਸਰੀਰ ਦਾ ਸੁਸਤ ਹੋਣਾ, ਯਾਦਦਾਸ਼ਤ ਅਤੇ ਕੁਝ ਸਿੱਖਣ ਦੀ ਯੋਗਤਾ ਘਟ ਜਾਣਾ, ਪੱਠਿਆਂ ਦਾ ਸੁੰਗੜਨਾ, ਕਮਜ਼ੋਰ ਹੋਣਾ, ਜ਼ਿਆਦਾ ਉਤੇਜਿਤ ਹੋਣਾ, ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਬੇਚੈਨੀ ਤੇ ਸੁੰਨਪਣ, ਚੱਕਰ ਆਉਣਾ ਆਦਿ ਮੁਸ਼ਕਲਾਂ ਮਹਿਸੂਸ ਹੁੰਦੀਆਂ ਹਨ। ਇਸ ਦੀ ਕਮੀ ਨਾਲ ਹੀ ਦਿਲ ਅਤੇ ਸਰੀਰ ਦੀਆਂ ਨਾੜਾਂ ਵਿੱਚ ਖਿਚਾਅ, ਹਰ ਵਕਤ ਥਕਾਵਟ, ਖਾਣ ਸਮੇਂ ਚਬਾਉਣ ਵਿੱਚ ਮੁਸ਼ਕਲ, ਬੱਚਿਆਂ ਵਿੱਚ ਵਿਕਾਸ ਘੱਟ ਹੋਣਾ, ਨਾੜਾਂ ਵਿੱਚ ਅਕੜਾਅ, ਕੜੱਲ ਪੈਣਾ, ਸਿਰ ਦਰਦ, ਚਿਹਰੇ 'ਤੇ ਦਾਣਿਆਂ ਦਾ ਹੋਣਾ, ਚਿੰਤਾ, ਉਲਟੀਆਂ ਲੱਗਣਾ ਆਦਿ ਨੁਕਸ ਵੀ ਦਿਖਾਈ ਦੇਣ ਲੱਗਦੇ ਹਨ।
ਮੈਗਨੀਸ਼ੀਅਮ ਦੀ ਘਾਟ ਕਾਰਨ ਸਰੀਰ ਵਿੱਚ ਬਣਨ ਵਾਲੇ ਨਵੇਂ ਸੈੱਲਾਂ ਦੀ ਪੈਦਾਵਾਰ ਪ੍ਰਭਾਵਿਤ ਹੋਣ ਲੱਗ ਪੈਂਦੀ ਹੈ। ਇਸ ਦੇ ਇਲਾਵਾ ਨੀਂਦ ਘੱਟ ਆਉਣਾ, ਦਮਾ, ਪਾਰਕਿਨਸਨਜ਼, ਡਿਪਰੈਸ਼ਨ, ਓਸਟੀਓਪੋਰੋਸਿਸ ਤੇ ਦ੍ਰਿਸ਼ਟੀ ਭਰਮ ਵਿੱਚ ਮਨੁੱਖ ਨੂੰ ਆਪਣੀ ਕਲਪਨਾ ਵਿੱਚ ਆਵਾਜ਼ਾਂ ਸੁਣਦੀਆਂ ਹਨ ਜਾਂ ਕੋਈ ਚਿੱਤਰ ਦਿਖਾਈ ਦਿੰਦੇ ਹਨ। ਵਹਿਮ ਤੇ ਮਾਹਵਾਰੀ ਦਾ ਸਮੇਂ ਤੋਂ ਪਹਿਲਾਂ ਆ ਜਾਣਾ ਆਦਿ ਮੁਸ਼ਕਲਾਂ ਵੀ ਦਿਖਾਈ ਦੇਣ ਲੱਗਦੀਆਂ ਹਨ। ਮੈਗਨੀਸ਼ੀਅਮ ਦੀ ਘਾਟ ਨਾਲ ਸਰੀਰ ਵਿੱਚ ਕੈਲਸ਼ੀਅਮ ਅਤੇ ਪੋਟਾਸ਼ੀਅਮ ਦੀ ਕਮੀ ਹੋ ਜਾਂਦੀ ਹੈ, ਪਰ ਸੈੱਲਾਂ ਅੰਦਰ ਕੈਲਸ਼ੀਅਮ ਵੱਧ ਜਾਂਦਾ ਹੈ, ਜੋ ਖਤਰਨਾਕ ਹੈ। ਇਸੇ ਲਈ ਕੈਲਸ਼ੀਅਮ ਲੈਣ ਸਮੇਂ ਮੈਗਨੀਸ਼ੀਅਮ ਵੀ ਨਾਲ ਜ਼ਰੂਰ ਲੈਣਾ ਚਾਹੀਦਾ ਹੈ। ਘਾਟ ਰੋਗਾਂ ਦੇ ਲੱਛਣ ਨਜ਼ਰ ਆਉਣ ਤਾਂ ਪਹਿਲਾਂ ਮੈਗਨੀਸ਼ੀਅਮ ਟੈਸਟ ਕਰਵਾ ਕੇ ਭੋਜਨ ਵਿੱਚ ਇਸ ਦੀ ਮਾਤਰਾ ਵਧਾ ਦੇਣੀ ਚਾਹੀਦੀ ਹੈ ਅਤੇ ਫਿਰ ਇਲਾਜ ਕਰਾਉਣਾ ਚਾਹੀਦਾ ਹੈ। ਪੰਜਾਬ, ਹਰਿਆਣਾ, ਹਿਮਾਚਲ ਅਤੇ ਪਾਕਿਸਤਾਨੀ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਪੀਣ ਵਾਲੇ ਧਰਤੀ ਹੇਠਲੇ ਪਾਣੀ ਵਿੱਚ ਮੈਗਨੀਸ਼ੀਅਮ ਤੇ ਕੈਲਸ਼ੀਅਮ ਦੀ ਮਾਤਰਾ ਕਾਫੀ ਪਾਈ ਜਾਂਦੀ ਹੈ। ਸਦੀਆਂ ਤੋਂ ਇਹ ਲੋਕ ਇੱਥੋਂ ਦਾ ਧਰਤੀ ਹੇਠਲਾ ਪਾਣੀ ਹੀ ਪੀਂਦੇ ਹਨ। ਇਹਨਾਂ ਦੇ ਬਾਕੀ ਇਲਾਕਿਆਂ ਤੋਂ ਕੱਦ ਕਾਠ ਵਾਲੇ, ਹਿੰਮਤੀ ਤੇ ਸਿਹਤਮੰਦ ਹੋਣ 'ਚ ਇਸ ਪਾਣੀ ਦਾ ਹੱਥ ਹੈ। ਖਣਿਜ ਭਰਪੂਰ ਹੋਣ ਕਰਕੇ ਹੁਣ ਇਸ ਨੂੰ ਭਾਰਾ ਕਿਉਂ ਕਿਹਾ ਜਾਂਦਾ ਹੈ? ਅੱਜ ਕੱਲ੍ਹ ਦੀ ਪੀੜ੍ਹੀ ਇਸ ਦੇ ਸਵਾਦ ਨੂੰ ਬਿਲਕੁਲ ਪਸੰਦ ਨਹੀਂ ਕਰਦੀ। ਸ਼ਹਿਰੀ ਅਤੇ ਪੜ੍ਹੇ ਲਿਖੇ ਲੋਕ ਇਸ ਨੂੰ ਪ੍ਰਦੂਸ਼ਿਤ ਸਮਝ ਕੇ ਪੀਣਾ ਨਹੀਂ ਚਾਹੁੰਦੇ। ਮਾਫ਼ ਕਰਨਾ, ਅਸਲ ਵਿੱਚ ਜ਼ਿਆਦਾ ਪੜ੍ਹਿਆਂ ਲਿਖਿਆਂ ਨੇ ਵੀ ਇਸ ਪਾਣੀ ਨੂੰ ਪ੍ਰਦੂਸ਼ਿਤ ਕੀਤਾ ਹੈ। ਧਰਤੀ ਹੇਠਲੇ ਪਾਣੀ ਨੂੰ ਪ੍ਰਦੂਸ਼ਿਤ ਹੋਣ ਕਾਰਨ ਹੁਣ ਡਾਕਟਰ ਲੋਕਾਂ ਨੂੰ ਪੀਣ ਤੋਂ ਮਨ੍ਹਾ ਕਰਦੇ ਹਨ। ਪਿਛਲੇ 20 ਕੁ ਸਾਲ ਤੋਂ ਪੰਜਾਬ, ਹਰਿਆਣਾ ਅਤੇ ਇਲਾਕਿਆਂ ਵਿੱਚ ਕੈਂਸਰ, ਸ਼ੂਗਰ, ਦਿਲ ਦੇ ਰੋਗ, ਗੁਰਦੇ ਰੋਗ, ਜੋੜ ਰੋਗ ਆਦਿ ਬਹੁਤ ਜ਼ਿਆਦਾ ਬਣਨ ਲੱਗ ਪਏ ਹਨ। ਆਖਰ ਸਰਕਾਰਾਂ ਨੇ ਖੋਜ ਪੜਤਾਲ ਕਰਵਾਈ ਤੇ ਸਾਰਾ ਦੋਸ਼ ਆਸਾਨੀ ਨਾਲ ਹੀ ਸਿਰਫ ਪਾਣੀ ਦੇ ਸਿਰ ਮੜ੍ਹ ਦਿੱਤਾ। ਫੇਰ ਧਰਤੀ ਹੇਠਲੇ ਪਾਣੀ ਖਿਲਾਫ ਮੁਹਿੰਮ ਚੱਲੀ ਤੇ ਆਰਓ ਫਿਲਟਰ ਘਰ ਘਰ, ਪਿੰਡ ਪਿੰਡ ਵਿੱਚ ਆ ਗਏ। ਹੁਣ ਸਭ ਧਾਰਮਿਕ ਸਥਾਨਾਂ, ਡੇਰਿਆਂ, ਹਸਪਤਾਲਾਂ, ਸਕੂਲਾਂ, ਬੱਸ ਅੱਡਿਆਂ ਆਦਿ ਵਿੱਚ ਆਰਓ ਫਿਲਟਰ ਲੱਗ ਗਏ ਹਨ, ਲੇਕਿਨ ਰੋਗ ਹੋਰ ਵੱਧ ਗਏ ਹਨ। ਗਰੀਬ ਲੋਕ ਜੋ ਅਜੇ ਵੀ ਧਰਤੀ ਹੇਠਲਾ ਪਾਣੀ ਮਜਬੂਰੀ ਵੱਸ ਪੀ ਰਹੇ ਹਨ, ਉਹਨਾਂ ਵਿੱਚ ਕੈਂਸਰ ਤੇ ਹੋਰ ਰੋਗ ਅਮੀਰਾਂ ਨਾਲੋਂ ਬਹੁਤ ਘੱਟ ਹਨ। ਇਵੇਂ ਭਿਖਾਰੀਆਂ ਤੇ ਪਸ਼ੂਆਂ ਵਿੱਚ ਵੀ ਰੋਗ ਘੱਟ ਹਨ, ਜੋ ਆਰਓ ਜਾਂ ਫਿਲਟਰ ਪਾਣੀ ਬਿਲਕੁਲ ਨਹੀਂ ਪੀਂਦੇ। ਪਰੰਤੂ ਬੋਤਲਬੰਦ ਜਾਂ ਆਰਓ ਫਿਲਟਰ ਪਾਣੀ ਪੀਣ ਵਾਲਿਆਂ ਦੇ ਹੀ ਜ਼ਿਆਦਾ ਰੋਗ ਬਣ ਰਹੇ ਹਨ। ਪੂਰੇ ਭਾਰਤੀ ਉਪਦੀਪ ਮਹਾਂਦੀਪ ਵਿੱਚ ਸਦੀਆਂ ਤੋਂ ਹੀ ਪੰਜਾਬੀਆਂ ਦੀ ਹਰ ਪੱਖੋਂ ਚੜ੍ਹਤ ਰਹੀ ਹੈ। ਅੱਜ ਵੀ ਪੰਜਾਬ ਦੇ ਵਸਨੀਕ ਸੰਸਾਰ ਦੇ ਵੱਖ-ਵੱਖ ਦੇਸ਼ਾਂ ਵਿੱਚ, ਵੱਖ-ਵੱਖ ਕਿੱਤਿਆਂ ਵਿੱਚ ਬਹੁਤ ਜ਼ਿਆਦਾ ਕਾਮਯਾਬ ਹੋ ਰਹੇ ਹਨ। ਇਹ ਕਣਕ ਵੰਨੇ ਜਿਹੇ ਲੋਕ ਕਾਲਿਆਂ ਗੋਰਿਆਂ ਦੋਨਾਂ ਨੂੰ ਹੀ ਜ਼ਿਆਦਾ ਸੋਹਣੇ ਲੱਗਦੇ ਹਨ। ਉਹ ਇਹਨਾਂ ਨੂੰ ਬਰਾਊਨ ਪੀਪਲ ਕਹਿੰਦੇ ਹਨ। ਇਹ ਜ਼ਿਆਦਾ ਵੀ ਲੰਬੇ ਨਹੀਂ ਹਨ ਤੇ ਜ਼ਿਆਦਾ ਮਧਰੇ ਵੀ ਨਹੀਂ ਹੁੰਦੇ।
ਇਸ ਪੰਜਾਬ ਦੀ ਧਰਤੀ 'ਤੇ ਬਹੁਤ ਸੂਰਬੀਰ ਯੋਧੇ, ਮਹਾਰਾਜੇ, ਦਾਰਸ਼ਨਿਕ, ਰਿਸ਼ੀ ਮੁਨੀ, ਸਤਿਗੁਰ, ਕਵੀ, ਚਿੰਤਕ ਵੀ ਪੈਦਾ ਹੋਏ ਹਨ। ਪੰਜਾਬ ਦੇ ਹਰ ਪੱਖੋਂ ਤੰਦਰੁਸਤ, ਕਾਮਯਾਬ ਅਤੇ ਤਾਕਤਵਰ ਹੋਣ 'ਚ ਇੱਥੋਂ ਦੇ ਅਨਾਜਾਂ, ਸਬਜ਼ੀਆਂ, ਦਾਲਾਂ ਨਾਲ ਇੱਥੋਂ ਦੇ ਸਿਹਤਵਰਧਕ ਪਾਣੀ ਦਾ ਸਭ ਤੋਂ ਵੱਧ ਹੱਥ ਹੈ। ਲੇਕਿਨ ਜਿਵੇਂ ਜਿਵੇਂ ਇੱਥੋਂ ਦਾ ਪਾਣੀ ਹੁਣ ਖਰਾਬ ਹੋ ਰਿਹਾ, ਉਵੇਂ ਉਵੇਂ ਪੰਜਾਬੀਆਂ ਦੀ physical health, mental health, emotional health ਅਤੇ ਸੈਕਸੁਅਲ ਹੈਲਥ ਵੀ ਨਿਗਾਰ ਆ ਰਿਹਾ ਹੈ। ਅਸਲ ਵਿੱਚ ਖਤਰਨਾਕ ਰੋਗ ਬਣਨ ਦਾ ਕਾਰਨ ਹੀ ਖਤਰਨਾਕ ਖਾਣਿਆਂ ਦੀ ਵਰਤੋਂ, ਜਿਸ ਵਿੱਚ ਚਾਹ, coffee, cold drink, ice cream, Rooh Afza, jam, ਮੁਰੱਬੇ, ਗੁਲਕੰਦ, ਗਲੀ ਸੜੀ ਗੋਦਾਮਾਂ ਵਾਲੀ ਕਣਕ ਤੇ ਬਜ਼ਾਰੂ ਬਿਸਕੁਟ, ਰਸ, ਬਰੈੱਡ, ਪੇਸਟਰੀ, ਕੇਕ ਆਦਿ, ਜ਼ਿਆਦਾ ਖੰਡ, ਨਕਲੀ ਰੰਗਾਂ ਨਾਲ ਨਕਲੀ ਫਲੇਵਰ ਆਦਿ ਵਾਲੇ ਖਾਣੇ ਵੀ ਆਉਂਦੇ ਹਨ। ਇਵੇਂ ਹੀ ਬਰੀਕ ਆਟੇ ਦੇ ਸਮੋਸੇ, ਪੈਟੀਜ਼, ਗੋਲਗੱਪੇ, ਟਿੱਕੀਆਂ, ਘਟੀਆ ਰੰਗ ਵਾਲੀਆਂ ਗੰਦੇ ਤੇਲਾਂ 'ਚੋਂ ਬਣਾਈਆਂ ਜਲੇਬੀਆਂ, ਨਿਊਡਲ, ਹਾਟਕਾਂ, ਗੁਜੀਆ, ਬਜ਼ਾਰੂ ਮਠਿਆਈਆਂ, ਬਜ਼ਾਰੂ ਸੇਵੀਆਂ, ਗਲੇ ਸੜੇ ਟਮਾਟਰਾਂ ਦੀ ਖਤਰਨਾਕ ਰੰਗਾਂ ਵਾਲੀ ਸੌਸ, ਨਕਲੀ ਸ਼ਰਾਬ, ਨਕਲੀ ਦੁੱਧ, ਨਕਲੀ ਦਹੀਂ, ਨਕਲੀ ਪਨੀਰ ਆਦਿ ਖਤਰਨਾਕ ਰੋਗ ਬਣਾਉਣ ਵਾਲੇ ਖਤਰਨਾਕ ਖਾਣੇ ਹਨ। ਲੇਕਿਨ ਸਰਕਾਰਾਂ ਨੇ ਕਾਰਪੋਰੇਟ ਘਰਾਣਿਆਂ ਦੇ ਦਬਾਅ ਹੇਠ ਅਜਿਹਾ ਗੰਦ-ਮੰਦ ਖਾਣੋਂ ਲੋਕਾਂ ਨੂੰ ਰੋਕਣ ਦੀ ਬਜਾਏ ਕੁਦਰਤੀ ਖਾਣ ਪੀਣ ਵਾਲੀਆਂ ਵਸਤੂਆਂ 'ਚੋਂ ਹੀ ਦੋਸ਼ ਕੱਢਣੇ ਸ਼ੁਰੂ ਕਰ ਦਿੱਤੇ। ਇਸੇ ਤਰ੍ਹਾਂ ਜੇ ਪਾਣੀ ਖਰਾਬ ਹੋ ਰਿਹਾ ਤਾਂ ਅਜਿਹੀਆਂ ਨੀਤੀਆਂ ਸਰਕਾਰਾਂ ਨੇ ਹੀ ਬਣਾਉਣੀਆਂ ਸੀ ਤਾਂ ਕਿ ਪਾਣੀ ਖਰਾਬ ਨਾ ਹੁੰਦਾ ਅਤੇ ਉਸ ਨੂੰ ਨਿੰਦਣਾ ਨਾ ਪੈਂਦਾ। ਇਸੇ ਕਰਕੇ ਹੁਣ ਬਹੁਤ ਲੋਕਾਂ ਨੂੰ ਸਿਰਫ ਧਰਤੀ ਹੇਠਲਾ ਪਾਣੀ ਨਾ ਪੀਣ ਕਰਕੇ ਅਨੇਕਾਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖਾਸ ਕਰਕੇ ਬੱਚਿਆਂ ਦੇ ਕੱਦ ਕਾਠ ਛੋਟੇ ਹੋ ਰਹੇ ਹਨ। ਨੌਜਵਾਨ ਆਲਸੀ ਅਤੇ ਚਾਹ, ਕੌਫੀ ਜਾਂ ਹੋਰ ਨਸ਼ਿਆਂ ਦਾ ਸ਼ਿਕਾਰ ਹੋ ਰਹੇ ਹਨ। ਨਵ ਵਿਆਹੇ ਬੇਔਲਾਦ ਰਹਿ ਰਹੇ ਹਨ। ਤੱਤਾਂ ਦੀ ਘਾਟ ਕਾਰਨ ਜ਼ਿਆਦਾ ਲੋਕ ਸਾਰਾ ਦਿਨ ਸੜੂ ਮੱਚੂ ਕਰਦੇ ਰਹਿੰਦੇ ਹਨ। ਥੋੜ੍ਹੇ ਲੋਕ ਹੀ ਹਸਮੁਖ ਸੁਭਾਅ ਵਾਲੇ ਹੁੰਦੇ ਹਨ। ਉਂਝ ਤਾਂ ਮੈਗਨੀਸ਼ੀਅਮ ਬਹੁਤ ਸਬਜ਼ੀਆਂ, ਸਲਾਦਾਂ ਵਿੱਚ ਕਾਫੀ ਮਾਤਰਾ ਵਿੱਚ ਹੁੰਦਾ ਹੈ, ਪਰੰਤੂ ਹੁਣ ਰਸਾਇਣਿਕ ਖਾਦਾਂ ਅਤੇ ਕੈਮੀਕਲਾਂ ਦੀ ਬਹੁਤਾਤ ਕਰਕੇ ਜ਼ਮੀਨ ਦੀ ਕੁਦਰਤੀ ਉਪਜਾਊ ਸ਼ਕਤੀ ਅਤੇ ਖਣਿਜ ਪਦਾਰਥਾਂ ਦੀ ਮਿਕਦਾਰ ਘਟਦੀ ਜਾ ਰਹੀ ਹੈ। ਇਸ ਕਰਕੇ ਅਨਾਜ, ਸਬਜ਼ੀਆਂ ਵਿੱਚ ਮੈਗਨੀਸ਼ੀਅਮ ਦੀ ਮਾਤਰਾ ਬਹੁਤੀ ਨਹੀਂ ਰਹੀ। ਜਨਮ ਤੋਂ ਲੈ ਕੇ ਸਾਡੇ ਸਰੀਰ ਦੀਆਂ ਹੱਡੀਆਂ ਵਿੱਚ ਮੈਗਨੀਸ਼ੀਅਮ ਜਮ੍ਹਾਂ ਹੁੰਦਾ ਰਹਿੰਦਾ ਹੈ। ਜਿਵੇਂ ਜਿਵੇਂ ਅਸੀਂ ਬੁਢਾਪੇ ਵੱਲ ਵਧਦੇ ਹਾਂ, ਹੱਡੀਆਂ ਵਿੱਚ ਮੈਗਨੀਸ਼ੀਅਮ ਦੀ ਮਾਤਰਾ ਘਟਦੀ ਜਾਂਦੀ ਹੈ। ਉਂਝ ਵੀ ਇਹ ਹੱਡੀਆਂ ਵਿਚਲਾ ਮੈਗਨੀਸ਼ੀਅਮ ਸਰੀਰ ਦੀ ਵਰਤੋਂ ਦੇ ਯੋਗ ਨਹੀਂ ਰਹਿੰਦਾ। ਸੱਚ ਪੁੱਛੋ ਤਾਂ ਮੈਗਨੀਸ਼ੀਅਮ ਮਨੁੱਖੀ ਤੰਦਰੁਸਤੀ ਲਈ ਬੇਹੱਦ ਜ਼ਰੂਰੀ ਹੈ, ਲੇਕਿਨ ਮੈਗਨੀਸ਼ੀਅਮ ਕੁਦਰਤੀ ਭੋਜਨ ਪਦਾਰਥਾਂ ਤੋਂ ਹੀ ਲੈਣਾ ਚਾਹੀਦਾ ਹੈ। ਪਰ ਬਾਹਰਲੇ ਦੇਸ਼ਾਂ ਵਿੱਚ ਸਪਲੀਮੈਂਟ ਦੇ ਰੂਪ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਹੈ। ਇਸ ਦੀ ਵਰਤੋਂ ਕੈਪਸੂਲ ਜਾਂ ਟੀਕੇ ਦੇ ਰੂਪ ਵਿੱਚ ਹੁੰਦੀ ਹੈ। ਸਪਲੀਮੈਂਟ ਦੇ ਰੂਪ ਵਿੱਚ ਲਿਆ ਗਿਆ ਮੈਗਨੀਸ਼ੀਅਮ ਪਾਣੀ ਵਿੱਚ ਘੁਲਣਸ਼ੀਲ ਹੋਣਾ ਚਾਹੀਦਾ ਹੈ, ਨਹੀਂ ਤਾਂ ਇਹ ਸਰੀਰ ਵਿੱਚ ਜਜ਼ਬ ਹੋਏ ਬਿਨਾਂ ਹੀ ਬਾਹਰ ਨਿਕਲ ਜਾਂਦਾ ਹੈ। ਸਾਨੂੰ ਹਰ ਰੋਜ਼ 100-500 ਮਿਲੀਗ੍ਰਾਮ ਦੇ ਲਗਭਗ ਮੈਗਨੀਸ਼ੀਅਮ ਲੈਣਾ ਚਾਹੀਦਾ ਹੈ। ਇਸ ਦੀ ਸ਼ੁਰੂਆਤ ਸਾਨੂੰ 300 ਮਿਲੀਗ੍ਰਾਮ ਤੋਂ ਕਰਨੀ ਚਾਹੀਦੀ ਹੈ, ਲੇਕਿਨ ਵਧੇਰੇ ਖਣਿਜ ਲੂਣਾਂ ਦੀ ਵਰਤੋਂ ਬਾਅਦ ਖੂਬ ਸਰੀਰਕ ਮਿਹਨਤ ਕਰਨੀ ਚਾਹੀਦੀ ਹੈ। ਖਾ ਪੀ ਕੇ ਵਿਹਲੇ ਰਹਿਣ, ਬੈਠਣ, ਲੇਟਣ ਅਤੇ ਪੈਦਲ ਨਾ ਤੁਰਨ ਦੀ ਆਦਤ ਵਾਲਿਆਂ ਦੇ ਪੱਥਰੀ ਬਣਨਾ, ਮੋਟਾਪਾ, ਬੀਪੀ ਵਧਣਾ, ਘਬਰਾਹਟ, ਜੋੜ ਦਰਦ ਆਦਿ ਵੀ ਹੋ ਸਕਦੇ ਹਨ। ਵੈਸੇ ਤਾਂ ਮੈਗਨੀਸ਼ੀਅਮ ਅਨੇਕਾਂ ਮਹਿੰਗੇ ਅਤੇ ਸਸਤੇ ਫਲਾਂ, ਸਲਾਦਾਂ, ਸਬਜ਼ੀਆਂ 'ਚੋਂ ਆਦਿ 'ਚ ਹੁੰਦਾ ਹੈ। ਬਦਾਮ, ਤਿਲ, ਸੂਰਜਮੁਖੀ ਦੇ ਬੀਜ, ਭੂਰੇ ਚੌਲ, ਰਾਜਮਾਂਹ, ਅਲਸੀ ਦੇ ਬੀਜ, ਕਾਜੂ, ਪਾਲਕ, ਕੇਲੇ, ਤੁਲਸੀ, ਧਨੀਆ, ਕੋਰਲ ਮੀਲ, ਛਿਲਕੇ ਆਦਿ, ਖੀਰਾ, ਬਲੈਕਬੇਰੀ, ਰਸਭਰੀ ਸਟ੍ਰਾਬੇਰੀ, ਜੈਕਫਰੂਟ, ਤਰਬੂਜ, ਜੌਂ, ਕੱਦੂ ਬੀਜ, ਅਮਰੂਦ, ਕੀਵੀ ਫਰੂਟ, ਪੈਸ਼ਨ ਫਰੂਟ, ਛਿਲਕੇ ਆਦਿ, ਆਲੂ, ਭਿੰਡੀ, ਗ੍ਰੇਨ, ਦਹੀਂ, ਅੰਜੀਰ, ਖਜੂਰ, ਬੰਦ ਗੋਭੀ, ਚਿੱਬੜ, ਤਾਂਦਲਾ, ਕੋਧਰਾ, ਮਟਰ, ਮੱਛੀ ਆਦਿ ਵਿੱਚ ਵੀ ਕਾਫੀ ਮਾਤਰਾ ਵਿੱਚ ਹੁੰਦਾ ਹੈ। ਲੇਕਿਨ ਪਾਣੀ ਵਿਚਲਾ ਮੈਗਨੀਸ਼ੀਅਮ ਸਭ ਤੋਂ ਸਹੀ ਹੁੰਦਾ ਹੈ, ਕਿਉਂਕਿ ਇਸ ਨਾਲ ਅਨੇਕਾਂ ਹੋਰ ਵੀ ਲੋੜੀਂਦੇ ਤੱਤ ਮਿਲਦੇ ਹਨ, ਜਿਨ੍ਹਾਂ ਨਾਲ ਮਿਲ ਕੇ ਇਹ ਸਰੀਰ ਦੀਆਂ ਸਭ ਪ੍ਰਣਾਲੀਆਂ ਨੂੰ ਸੁਚਾਰੂ ਰੂਪ ਨਾਲ ਚਲਾਉਣ 'ਚੋਂ ਵਧੀਆ ਤਰ੍ਹਾਂ ਮਦਦ ਕਰਦਾ ਹੈ। ਹੁਣ ਰਹੀ ਗੱਲ ਲੋਕਾਂ ਦੀ ਤੰਦਰੁਸਤੀ ਦੀ, ਜਿਨ੍ਹਾਂ ਇਲਾਕਿਆਂ ਵਿੱਚ ਲੋਕ ਧਰਤੀ ਹੇਠਲਾ ਪਾਣੀ ਵਧੇਰੇ ਪੀਂਦੇ ਹਨ, ਉਹ ਪ੍ਰੈਗਨੈਂਟ ਔਰਤਾਂ ਨੂੰ ਗਰਭ ਦੌਰਾਨ ਕੈਲਸ਼ੀਅਮ, ਮੈਗਨੀਸ਼ੀਅਮ ਆਦਿ ਦੀ ਘਾਟ ਬਹੁਤ ਘੱਟ ਹੁੰਦੀ ਹੈ। ਉੱਥੇ ਤਣਾਅ ਰੋਗ ਵੀ ਘੱਟ ਹੁੰਦਾ ਹੈ। ਉੱਥੇ ਆਤਮ ਹੱਤਿਆ, ਬੇਔਲਾਦ, ਜੋੜ ਘਸਣੇ, ਗੁਪਤ ਰੋਗ, ਚਮੜੀ ਰੋਗ, ਵਾਲ ਰੋਗ, ਰੀੜ੍ਹ ਦੀ ਹੱਡੀ ਰੋਗ, ਮੋਟਾਪਾ, ਹਾਰਟ ਅਟੈਕ, ਸ਼ੂਗਰ, ਅਧਰੰਗ ਆਦਿ ਰੋਗ ਵੀ ਬਹੁਤ ਘੱਟ ਹੁੰਦੇ ਹਨ। ਅਜਿਹੇ ਇਲਾਕੇ ਅਜੇ ਵੀ ਪਾਕਿਸਤਾਨੀ ਪੰਜਾਬ ਅਤੇ ਰਾਜਸਥਾਨ ਦੇ ਕੁਝ ਇਲਾਕਿਆਂ ਵਿੱਚ ਮੌਜੂਦ ਹਨ। ਉੱਥੇ ਧਰਤੀ ਹੇਠਲਾ ਪਾਣੀ ਹੀ ਸਭ ਤੋਂ ਲੋਕ ਪੀਂਦੇ ਹਨ। ਉਹਨਾਂ ਨੂੰ ਖਤਰਨਾਕ ਰੋਗ ਬੇਹੱਦ ਘੱਟ ਲੱਗਦੇ ਹਨ।